ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਦੋ ਪੁਆਇੰਟ ਉਨਾਹਠ Factor ਸੰਬੰਧੀ ਨੈਕਸਟ ਹੀਅਰਿੰਗ ਜੋ ਵੀਹ ਗਿਆਰਾਂ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ, ਉਸ ਦੇ ਵਿੱਚ ਆਈ ਇੱਕ ਵੱਡੀ Development ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੈਸੇ ਤਾਂ ਦੋ ਪੁਆਇੰਟ ਉਨਾਹਠ ਫੈਕਟਰਸ ਦੇ ਨਾਲ ਪੈਨਸ਼ਨਾਂ ਦੀ ਪੈਨਸ਼ਨ ਸੋਧਣ ਸੰਬੰਧੀ ਪੈਨਸ਼ਨਾਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਕੇਸ ਜੋ ਹਨ ਉਹ ਹੋ ਚੁੱਕੇ ਹਨ, ਪਰੰਤੂ ਸਰਕਾਰ ਹੈ ਕਿ ਬਜਿੱਦ ਹੋਈ ਬੈਠੀ ਹੈ ਕਿ ਪੈਨਸ਼ਨਾਂ ਨੂੰ ਇਹ ਫੈਕਟਰ ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਦੇਣਾ ਹੀ ਨਹੀਂ, ਜਿਸ ਕਰਕੇ ਜੋ ਪੈਨਸ਼ਨਸ ਹਨ ਕੇਸਾਂ ਨੂੰ ਜਿੱਤ ਕੇ ਵੀ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਜਿਹਾ ਮਹਿਸੂਸ ਕਰਦੇ ਹਨ। ਭਾਵੇਂ ਕਿ ਸਰਕਾਰ ਨੇ ਸਪੀਕਿੰਗ ਆਰਡਰ ਵੀ ਇਸ ਪ੍ਰਤੀ ਜਾਰੀ ਕੀਤੇ ਸਨ, ਪਰੰਤੂ ਜੋ ਸਪੀਕਿੰਗ ਆਰਡਰ ਸਰਕਾਰ ਵੱਲੋਂ ਜਾਰੀ ਕੀਤੇ ਗਏ ਸਨ ਉਹ ਅਸਲੀਅਤ ਤੋਂ ਬਹੁਤ ਦੂਰ ਹਨ ਤੇ ਉਸ ਦੇ ਵਿੱਚ ਘਚੋਲਾ ਇਹ ਪਾਇਆ ਗਿਆ ਹੈ ਕਿ ਜੇਕਰ ਇਹ ਫੈਕਟਰ ਦੇ ਦਿੱਤਾ ਜਾਂਦਾ ਹੈ ਤਾਂ ਇੱਕ ਇੱਕ ਸੋਲਾਂ ਤੋਂ ਪਹਿਲਾਂ ਜੋ ਰਿਟਾਇਰ ਪੈਨਸ਼ਨਰ ਹਨ ਉਹਨਾਂ ਵਿੱਚ ਤੇ ਇਸ ਡੇਟ ਤੋਂ ਬਾਅਦ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਦੇ ਵਿੱਚ ਹੋਰ ਪਾੜਾ ਪੈ ਜਾਏਗਾ। ਇਸ ਤਰ੍ਹਾਂ ਕਰਕੇ ਯਾਨੀ ਕਿ ਬਿਨਾਂ ਮਤਲਬ ਤੋਂ ਹੀ ਸਰਕਾਰ ਨੇ ਪੈਨਸ਼ਨਰਾਂ ਨੂੰ ਉਲਝਾ ਦਿੱਤਾ ਹੈ ਤੇ ਆਨਾਕਾਨੀ ਕੀਤੀ ਜਾ ਰਹੀ ਹੈ ਇਸ ਨੂੰ ਹੱਕੀ ਮੰਗ ਨੂੰ ਪੂਰਾ ਕਰਨ ਦੇ ਵਾਸਤੇ। ਤੇ ਜੋ ਸਪੀਕਿੰਗ ਆਰਡਰ ਪੇਸ਼ ਕੀਤੇ ਗਏ ਹਨ ਉਸ ਦੇ ਵਿੱਚ ਭਾਵੇਂ ਹੋਰ ਵੀ ਕਈ ਐਸੇ ਤੱਤ ਹਨ, ਪਰੰਤੂ ਇੱਕ ਤੱਥ ਇਹ ਵੀ ਦਿੱਤਾ ਗਿਆ ਹੈ ਕਿ ਦੋ ਪੁਆਇੰਟ ਉਨਾਹਠ ਦਾ ਫੈਕਟਰ ਤਾਂ ਪੈਨਸ਼ਨਰਾਂ ਨੂੰ ਪਹਿਲਾਂ ਹੀ ਦੇ ਦਿੱਤਾ ਗਿਆ ਹੈ, ਜਿਹੜਾ ਕਿ ਅਸਲੀਅਤ ਤੋਂ ਕੋਹਾਂ ਦੂਰ ਹੈ। ਹੁਣ ਇੱਕ ਨਵੀਂ ਜੋ ਲੇਟੈਸਟ ਰਿਟ ਦਾਇਰ ਹੋਈ ਹੈ ਉਹ ਹੋਈ ਹੈ ਸੀ ਡਬਲਿਊ ਪੀ ਉੱਨੀ ਹਜ਼ਾਰ ਦੋ ਸੌ ਪਚਾਨਵੇਂ ਆਫ ਵੀਹ ਸੌ ਪੱਚੀ, ਜੋ ਕਿ Nirmal Singh Dhanoa versus State of Punjab ਜੋ ਹੈ ਉਹ ਪਾਈ ਗਈ ਹੈ ਰਿਟ, ਔਰ ਉਸ ਦੀ ਜੋ ਨੈਕਸਟ ਹੀਅਰਿੰਗ ਹੈ ਹੁਣ ਵੀਹ ਗਿਆਰਾਂ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ। ਤੇ ਇਸ ਡੇਟ ਨੂੰ ਜੋ ਸੁਣਵਾਈ ਹੋਏਗੀ ਉਸ ਦੇ ਵਿੱਚ ਇੱਕ ਖਾਸ ਗੱਲ, ਇੱਕ ਖਾਸ Development ਇਹ ਹੈ ਕਿ ਪਿਛਲੀ ਹੀਅਰਿੰਗ ਦੇ ਦੌਰਾਨ ਮਾਣਯੋਗ Punjab and Haryana High Court ਨੇ ਹਦਾਇਤ ਕੀਤੀ ਸੀ, ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਜੇਕਰ ਤੁਸੀਂ ਵਾਕਿਆ ਹੀ ਦੋ ਪੁਆਇੰਟ ਉਨਾਹਠ ਦਾ ਫੈਕਟਰਸ ਦੇ ਦਿੱਤਾ ਹੈ ਪੈਨਸ਼ਨਰਾਂ ਨੂੰ ਔਰ ਜੋ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਹਨ ਜੇਕਰ ਉਹ ਸਹੀ ਹਨ ਤਾਂ ਇਸ ਪ੍ਰਤੀ ਇੱਕ ਐਫੀਡੇਵਿਟ ਜੋ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਹੁਣ ਵੱਡੀ ਗੱਲ ਇਹ ਹੈ ਕਿ ਜੇਕਰ ਸਰਕਾਰ ਵੱਲੋਂ ਗਲਤ ਐਫੀਡੇਵਿਟ ਪੇਸ਼ ਕੀਤਾ ਜਾਂਦਾ ਹੈ, ਸਬਮਿਟ ਕਰਾਇਆ ਜਾਂਦਾ ਹੈ, ਤਾਂ ਉਹ ਤਾਂ ਸਭ ਨੂੰ ਪਤਾ ਹੀ ਹੈ ਕਿ ਬਹੁਤ ਗਲਤ ਗੱਲ ਹੁੰਦੀ ਹੈ, ਖਤਰਨਾਕ ਗੱਲ ਹੁੰਦੀ ਹੈ ਤੇ ਇਸ ਦੇ ਵਿੱਚ ਜੇਕਰ ਉਹ ਐਫੀਡੇਵਿਟ ਗਲਤ ਪਾਸੇ ਅਦਾਲਤ ਨੂੰ, ਤਾਂ ਫੇਰ ਕੋਈ ਵੱਡਾ ਫੈਸਲਾ, ਸਖਤ ਫੈਸਲਾ ਵੀ ਅਦਾਲਤ ਵੱਲੋਂ ਸਰਕਾਰ ਵਿਰੁੱਧ ਦਿੱਤਾ ਜਾ ਸਕਦਾ ਹੈ। ਇਸ ਕਰਕੇ ਹੁਣ ਜੋ ਇਹ ਕੇਸ ਹੈ Nirmal Singh Dhanoa versus State of Punjab, ਇਸ ਦੀ ਨੈਕਸਟ ਹੀਅਰਿੰਗ ਜੋ ਵੀਹ ਗਿਆਰਾਂ ਵੀਹ ਸੌ ਪੱਚੀ ਨੂੰ ਮਾਨਯੋਗ Punjab and Haryana High Court ਵਿੱਚ ਹੋਣੀ ਹੈ, ਉਹ ਸੀਰੀਅਲ ਨੰਬਰ ਦੋ ਸੌ ਬਾਨਵੇਂ ਦੇ ਉੱਤੇ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੇ ਬੈਂਚ ਦੇ ਉੱਤੇ ਕੋਰਟ ਨੰਬਰ ਛੱਤੀ ਦੇ ਵਿੱਚ ਹੋਵੇਗੀ। ਤੇ ਬਹੁਤ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਜੋ ਨਵੀਂ Development ਹੋਈ ਹੈ, ਉਸ ਦੇ ਨਾਲ ਸਰਕਾਰ ਦੇ ਵਿਰੁੱਧ ਤੇ ਪਟੀਸ਼ਨਰਸ ਦੇ ਜਾਂ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਕਾਫੀ ਕੁਝ ਜੋ ਹੈ ਇਹ ਕੇਸ ਆ ਆ ਜਾਣ ਦੀ ਪ੍ਰਬਲ ਸੰਭਾਵਨਾ ਹੈ ਤੇ ਇਹ ਹੱਕੀ ਮੰਗ ਹੈ। ਇਸ ਕਰਕੇ ਇਹ ਦੋ ਪੁਆਇੰਟ ਉਣਾਹਠ ਦੇ ਫੈਕਟਰ ਜੋ ਹੈ ਉਹ ਪੈਨਸ਼ਨਾਂ ਨੂੰ ਉਹਨਾਂ ਦੀ ਪੈਨਸ਼ਨ ਸੋਧੀ ਜਾਣੀ ਹੀ ਬਣਦੀ ਹੈ। ਪਰੰਤੂ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪ੍ਰਤੀ ਅਦਾਲਤ ਵੱਲੋਂ ਕਿਹੜਾ ਫੈਸਲਾ ਦਿੱਤਾ ਜਾਂਦਾ ਹੈ ਤੇ ਸਰਕਾਰ ਉਸ ਫੈਸਲੇ ਨੂੰ ਕਿਵੇਂ ਤੇ ਕਦੋਂ ਇੰਪਲੀਮੈਂਟ ਕਰਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।